ਇੱਕ ਹੋਰ ਬੇਨਤੀ ਸੁਣ ਲਓ ਸਾਡਾ ਗੁਰਚਰਨ ਨੇ ਇਹ ਕਥਾ ਕਰਦਾ ਸਭ ਨੂੰ ਪਤਾ ਹੈ ਖਲੋਜਾ ਭਾਈ ਤੇ ਇਹ ਕਥਾ ਕਰਦਾ ਸਭ ਨੂੰ ਪਤਾ ਹੈ ਤੇ ਅੱਜ ਤੋਂ ਜੋ ਮਰਜ ਦੀ ਕਿਰਪਾ ਨਾਲ ਪਹਿਲੇ ਇੱਥੇ ਕਥਾ ਕਰਦਾ ਸੀ ਤੇ ਫਿਰ ਮੈਂ ਇਹਨੂੰ ਇਹ ਚੀਜ਼ ਕਹੀ ਮੈਂ ਕਿਹਾ ਹੁਣ ਬਾਹਰ ਵੀ ਵਿਚਰੋ ਜਿਹੜੀਆਂ ਸੰਗਤਾਂ ਲਾਈਵ ਵੀ ਸੁਣਦੀਆਂ ਨੇ ਕੈਮਰਾ ਘੁਮਾਦਿਆ ਕਰੋ ਯਾਰ ਘੁੰਮ ਗਿਆ ਚਲਦੇ ਤੇ ਇਹ ਜਿਹੜੀਆਂ ਸੰਗਤਾਂ ਲਾਈਵ ਵੀ ਸੁਣਦੀਆਂ ਨੇ ਇਹ ਸ਼ਨੀ ਦੀ ਰਾਤ ਤੇ ਐਤ ਦਾ ਦਿਨ ਇਨੂੰ ਮੈਂ ਕਿਹਾ ਦੋ ਦਿਨ ਇੰਦਾ ਪ੍ਰਚਾਰ ਵਾਸਤੇ ਕੱਢਿਆ ਕਰ ਬਾਕੀ ਦਿਨ ਇੱਥੇ ਡਿਊਟੀਆਂ ਨੂੰ ਭਾਵੇ ਸੇਵਾਵਾਂ ਕਰੇ ਦੋ ਦਿਨ ਪ੍ਰਚਾਰ ਤੇ ਤੇ ਇਹ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਜਿਕਾਰੇ ਰਹੀ ਇਹਨੂੰ ਅਸੀਸ ਦੇ ਦਿਓ ਟਰਸਟ ਵੱਲੋਂ ਜਿੱਥੇ-ਜਿੱਥੇ ਵੀ ਫਿਰ ਇਹ ਸੰਗਤਾਂ ਇਹਨੂੰ ਬੁਲਾਉਣਗੀਆਂ ਜੋ ਸੇਵਾ ਦੋਗੇ ਉਹ ਫਿਰ ਸਾਰੀਆਂ ਸੰਗਤਾਂ ਜੋ ਤੁਸੀਂ ਇਹਨਾਂ ਨੂੰ ਕਿਣਕਾ ਕਿਣਕਾ ਟਰਸਟ ਵਿੱਚ ਲਿਆ ਕੇ ਸਾਰੀ ਸੇਵਾ ਜੋ ਹਾਜ਼ਰੀ ਲਾਇਆ ਕਰੇਗਾ ਇਹ ਗੁਰਚਰਨ ਸਿੰਘ ਨੰਬਰ ਵੀ ਇਹਦਾ 9876522887 ਮੈਂ ਬੋਲ ਦਿੰਦੇ ਆ ਤੇ ਸਭ ਨੂੰ ਬੇਨਤੀ ਹੈ ਇੱਕ ਜਕਾਰਾ ਲਾ ਕੇ ਅਸੀਸ ਦੇ ਦਿਓ ਸੋ ਚਲੋ ਬਾਬਾ ਜਨਮ ਮਰਨ ਦੋਹੋਂ ਮੈਂ ਨਹੀਂ ਜਨ ਪਰ ਉਪ ਗਰੀ ਆਇਆ ਕੋ ਤਨ ਤਨ ਬਾਬਾ ਦੀਪ ਸਿੰਘ ਦੀ ਰੱਖੋ ਜੀ ਤਨ ਤਨ ਬਾਬਾ ਦੀਪ ਸਿੰਘ ਦੀ ਪਣ ਮਾਤਾ ਜੀ ਨੇ ਬਚਪਨ ਤੋਂ ਹੀ ਗੁਰਬਾਣੀ ਦੇ ਨਾਲ ਜੋੜ ਦਿੱਤਾ ਨਾਮ ਦੀਆਂ ਅਸੀਸਾਂ ਦੇਣੀਆਂ ਗੁਰਬਾਣੀ ਦੀਆਂ ਅਸੀਸਾਂ ਦੇਣੀਆਂ ਪੁੱਤਾ ਮਾਤਾ ਕੀ ਅਸੀਸ ਨਿਮਖ ਨਾ ਬਿਸਰੋ ਤੁਮਕੋ ਹਰ ਹਰ ਸਦਾ ਪਜੋ ਜਗਦੀਸ਼ ਵੇਖੋ ਗੁਰਮੁਖ ਮਾਂ ਦੀ ਅਸੀਸ ਵਿੱਚ ਕਿੰਡੀ ਵੱਡੀ ਤਾਕਤ ਦੇ ਗਨਮਕੋ ਆਮ ਮਾਂ ਇਹ ਕਹਿੰਦੀ ਹੈ ਮੇਰੇ ਪੁੱਤਰ ਦੀ ਉਮਰ ਲੰਬੀ ਲੰਬੀ ਹੋਵੇ ਮੇਰੇ ਪੁੱਤਰ ਨੌਕਰੀ ਵਧੀਆ ਮਿਲ ਜਾਵੇ ਮੇਰੇ ਪੁੱਤਰ ਦਾ ਕਾਰੋਬਾਰ ਸੈੱਟ ਹੋ ਜਾਵੇ ਪਰ ਗੁਰਮੁਖ ਮਾਂ ਕਹਿੰਦੀ ਹੈ ਮੇਰੇ ਲਾਲ ਏ ਮੇਰੇ ਪੁੱਤਰ ਤੈਨੂੰ ਪਰਮੇਸ਼ਰ ਦਾ ਨਾਮ ਕਦੇ ਨਾ ਵਿਸਰੇ ਪੁੱਤਾ ਮਾਤਾ ਕੀ ਅਸੀਸ ਨਿਮਕ ਨਾ ਵਿਸਰੋ ਤੁਮਕੋ ਹਰ ਹਰ ਸਦਾ ਬਜੋ ਜਗਦੀਸ਼ ਸਤ ਸੰਗਿਓ ਹੁਣ ਬਾਬਾ ਜੀ 4-5 ਸਾਲ ਦੀ ਉਮਰ ਹੈ ਤੇ ਮਾਤਾ ਹੀ ਨੇ ਉਂਗਲ ਦੇ ਨਾਲ ਲਾ ਲੈਣਾ ਕਿੱਥੇ ਲੈ ਕੇ ਜਾਣਾ ਮਿੱਠੇ ਸੱਬੇ ਥਾਮ ਨਹੀਂ ਤੁਦ ਰੇਆ ਗੁਰੂ ਰਾਮਦਾਸ ਦੇ ਚਰਨਾਂ ਦੇ ਵਿੱਚ ਲੈ ਕੇ ਆਉਣਾ ਉਤੋਂ ਫਿਰ ਗੁਰੂ ਰਾਮਦਾਸ ਦੇ ਚਰਨਾਂ ਦਾ ਬਾਬਾ ਜੀ ਦਾ ਪਿਆਰ ਪੈਣਾ ਸ਼ੁਰੂ ਹੋ ਗਿਆ ਤੇ ਦਿਨੋਂ ਦਿਨ ਇਹ ਪਿਆਰ ਵਧਿਆ ਅੱਜ ਮਾਤਾ ਗੁਰੂ ਰਾਮਦਾਸ ਦੇ ਚਰਨਾਂ ਦੇ ਬਾਬਾ ਦੀਪ ਸਿੰਘ ਨੂੰ ਲੈ ਕੇ ਆਈ ਹੈ ਸਰੋਵਰ 'ਚ ਇਸ਼ਨਾਨ ਕਰਾਇਆ ਅੰਦਰ ਦਰਸ਼ਨ ਨਜ਼ਾਰੇ ਕੀਤੇ ਕੁਝ ਸਮਾਜ ਸੇਵਾ ਕੀਤੀ ਮਾਤਾ ਜੀ ਨੇ ਨਾਲ ਮਾਤਾ ਜੀ ਦੇ ਸੁਪੁੱਤਰ ਸਾਡੇ ਬਾਬਾ ਜੀ ਬਾਬਾ ਦੀਪ ਸਿੰਘ ਜੀ ਨੇ ਆਪਣੇ ਪੁੱਤਰ ਕੋਲ ਨਾਲ ਸੇਵਾ ਕਰਾਈ ਤੇ ਜਾਣ ਲੱਗਿਆ ਜਦੋਂ ਵਾਪਸ ਮਾਤਾ ਚੱਲੀ ਨਾ ਦਰਸ਼ਨ ਦਾਰੇ ਕਰਕੇ ਇਸ਼ਨਾਨ ਕਰਕੇ ਤੇ ਜਾਣ ਲੱਗੇ ਗਲਤ ਪੱਲਾ ਪਾ ਲਿਆ ਕੋਲ ਸਾਡੇ ਬਾਬਾ ਜੀ ਖਲੋਤੇ ਨੇ ਅਜੇ ਨਾਮ ਦੀਪ ਹੈ ਮਾਤਾ ਲਾੜ ਦਾ ਦੀਪਾ ਦੀ ਬਾਖਦੀ ਹੈ ਅੱਜ ਮਾਤਾ ਨੇ ਗਲਤ ਪੱਲਾ ਪਾਇਆ ਆਖਨ ਗਿਏ ਤਨ ਗੁਰੂ RAMDAS ਪਿਤਾ ਜੀ ਤੁਹਾਡਾ ਲੱਖ ਲੱਖ ਸ਼ੁਕਰਾਨਾ ਹੈ ਤੁਸੀਂ ਆਪਣੇ ਪਵਿੱਤਰ ਅਸਥਾਨ ਦੇ ਦਰਸ਼ਨ ਦਿਖਾ ਲੇ ਬਖਸ਼ੇ ਮਹਾਰਾਜ ਜੀ ਸੇ ਗੁਰੂ RAMDAS ਪਿਤਾ ਜੀ ਮੇਰੀ ਗਰੀਬੀ ਦੀ ਤੇਰੇ ਚਰਨਾਂ ਦੀ ਬੇਨਤੀ ਹੈ ਇੱਕ ਜੋਦਰੀ ਹੈ ਇੱਕ ਤਰਲਾ ਹੈ ਗੁਰੂ RAMDAS ਪਿਤਾ ਜੀ ਕਿਰਪਾ ਕਰਿਓ ਮੇਰੇ ਪੁੱਤਰ ਦੀਪੇ ਦੀ ਤੇਰੇ ਚਰਨਾਂ ਨਾਲ ਬੀਤ ਵਹਿ ਜਾਵੇ ਤੇਰੇ ਚਰਨਾਂ ਨਾਲ ਪਿਆਰ ਪੈ ਜਾਵੇ ਮਾਤਾ ਅੰਦਰ ਜੁੜ ਕੇ ਫਰਿਆਦਾ ਪਈ ਕਰਦੀ ਹੈ ਅਰਦਾਸਾਂ ਪਈ ਕਰਦੀ ਹੈ ਜਿਵੇਂ ਉਸ ਸਮਾਂ ਵੀ ਗੁਰੂ ਕਹ ਰਿਹਾ ਹੋਵੇਗਾ ਉਹ ਕੁਦਰਤ ਵੀ ਇਹ ਗੱਲ ਕਹਿ ਰਹੀ ਹੋਵੇਗੀ ਏ ਮਾ ਜਿਉਣੀ ਆ ਜਿਸ ਪੁੱਤਰ ਦੀ ਤੂੰ ਅਰਦਾਸ ਪਈ ਕਰਦੀ ਆ ਗੁਰੂ ਰਾਮਦਾਸ ਦੇ ਚਰਨਾਂ ਦੇ ਵਿੱਚ ਨਾ ਗੁਰੂ ਰਾਮਦਾਸ ਬੜੇ ਵੱਡੇ ਨੇ ਗੁਰੂ ਰਾਮਦਾਸ ਨੇ ਬੜੀ ਬਖਸ਼ਿਸ਼ ਕਰਨੀ ਹੈ ਤੂੰ ਇਹ ਗੱਲ ਕਹਿ ਰਹੀ ਹੈ ਕਿ ਮੇਰੇ ਪੁੱਤਰ ਦੀ ਗੁਰੂ ਰਾਮ ਦਾਸ ਦੇ ਚਰਨਾਂ ਦਾ ਪ੍ਰੀਤੀ ਪੈ ਜਾਵੇ ਪਿਆਰ ਪੈ ਜਾਵੇ हे ਮਾਤਾ ਸ਼ਹਿ ਤੂੰ ਨਾ ਵੇਖੇਂ हे ਮਾਤਾ ਜੀਵਨੀ ਸ਼ਹਿ ਤੂੰ ਨਾ ਵੇਖੇਂ ਸੰਸਾਰ ਦੇਖੇਗਾ ਜਗ ਦੇਖੇਗਾ ਤੇਰੇ ਪੁੱਤਰ ਦੀ ਇਹੋ ਜੀ प्रीत ਪਵੇਗੀ ਉਹ ਜਾਂ ਪਿਆਰ ਪਵੇਗਾ ਇਸੇ ਤੇਰੇ ਪੁੱਤਰ ਦੀਪੇ ਨੇ ਇੱਕਦਮ ਧੰਨ ਬਾਬਾ ਅਦੀਪ ਸਿੰਘ ਬਣ ਕੇ ਆਪਣਾ ਸੀਸ ਵੀ ਗੁਰੂ ਰਾਮ ਦਾਸ ਦੇ ਚਰਨਾਂ 'ਚ ਭੇਟਾ ਕਰਨਾ ਬੋਲੇ ਸੰਸਾਰ ਦੇਖੇਗਾ ਜਗਤ ਦੇਖੇਗਾ ਦੁਨੀਆ ਦੇਖੇਗੀ ਜਗ ਦੇਖੇਗਾ ਜਿਸ ਪੁੱਤਰ ਦੀ ਅਰਦਾਸ ਭਾਈ ਕਰਦੀਆਂ ਨਾ ਇਸੇ ਤੇਰੇ ਪੁੱਤਰ ਦੀਪੇ ਨੇ ਇੱਕ ਦਿਨ ਧੰਨ ਬਾਬਾ ਦੀਪ ਸਿੰਘ ਬਣ ਕੇ ਆਪਣਾ ਸੀਸ ਵੀ ਗੁਰੂ ਰਾਮਦਾਸ ਦੇ ਚਰਨਾਂ ਦੇ ਪੈਟਾ ਕਰ ਦੇਣਾ ਹੈ ਸਤ ਸੰਗਿਓ ਮੈਂ ਕਿ ਵੀ ਤੁਹਾਨੂੰ ਕਈ ਵਾਰ ਬੇਨਤੀ ਕਰਦਾ ਹਾਂ ਨਾ ਜਦੋਂ ਅਸੀਂ ਧੰਨ ਬਾਬਾ ਦੀਪ ਸਿੰਘ ਧੰਨ ਆਖਦੇ ਹਾਂ ਨਾ ਉਦੋਂ ਗੁਰੂ ਰਾਮਦਾਸ ਪਿਤਾ ਵੀ ਬੜੇ ਪ੍ਰਸੰਨ ਹੁੰਦੇ ਜੀ ਕਿਉਂ ਸੁਰਨਾਮ ਦਾ ਫਿਰ ਕਹਿੰਦੇ ਨੇ ਕਿਤੇ ਕੋਈ ਮੇਰੇ ਦਰ ਤੇ ਆਉਂਦਾ ਹੈ ਕਲਾਬ ਛੱਲ ਲੈ ਕੇ ਆਉਂਦਾ ਹੈ ਕੋਈ ਮੇਰੇ ਦਰ ਤੇ ਆਉਂਦਾ ਮਾਇਆ ਭੇਟਾ ਕਰਦਾ ਹੈ ਕੋਈ ਮੇਰੇ ਦਰ ਤੇ ਆਉਂਦਾ ਨਮਲਾ ਸਭ ਲੈ ਕੇ ਆਉਂਦਾ ਹੈ ਕੋਈ ਹੋਰ ਵਸਤੂਆਂ ਲੈ ਕੇ ਆਉਂਦਾ ਪਰ ਜਿਸ ਬਾਬੇ ਨੂੰ ਤੁਸੀਂ ਧੰਨ ਕਹਿ ਰਹੇ ਹੋ ਨਾ ਜਿਸ ਬਾਬਾ ਦੀਪ ਸਿੰਘ ਤੁਸੀਂ ਧੰਨ ਕਹਿ ਰਹੇ ਹੋ ਉਸ ਬਾਬੇ ਨੇ ਮੇਰੇ ਦਰ ਤੇ ਆਪਣਾ ਪ੍ਰਿਤ ਤਸੀਸ ਹੀ ਭੇਟਾ ਕਰ ਦਿੱਤਾ ਬੋਲੇ ਈ ਸੋ ਨਿਹਾਲ ਸਤਿ ਸ੍ਰੀ ਅਕਾਲ ਅਸ ਤੇ ਕਹਿੰਦੇ ਨੇ ਕਿਤੇ ਕੋਈ ਮੇਰੇ ਦਰ ਤੇ ਮਲੇ ਸਾਬ ਲੈ ਕੇ ਆਉਂਦਾ ਹੈ ਕੋਈ ਮਾਇਆ ਲੈ ਕੇ ਆਉਂਦਾ ਹੈ ਕੋਈ ਪਦਾਰਥ ਭੇਟਾ ਕਰਦਾ ਹੈ ਪਰ ਬਾਬਾ ਦੀਪ ਸਿੰਘ ਨੇ ਆਪਣਾ ਸੀਸ ਹੀ ਮੇਰੇ ਚਰਨਾਂ 'ਤੇ ਭੇਟਾ ਕਰ ਦਿੱਤਾ ਪਾਗਾ ਵਾਲਿਓ ਜਿਵੇਂ ਗੁਰਦਾਮ ਤੁਸ ਕਹਿੰਦੇ ਹੋਣਗੇ ਉਹ ਦੀਪ ਸਿੰਘ ਪੁੱਤਰ ਅੱਜ ਤੋਂ ਖੀਸਾ ਮੇਰਾ ਹੋਵੇਗਾ ਹੱਥ ਤੇਰਾ ਹੋਵੇਗਾ ਜਿੰਦੀ ਮਰਜ਼ੀ ਝੋਲੀਆਂ ਭੜੀ ਆ ਅੱਜ ਬਾਬਾ ਦੀਪ ਸਿੰਘ ਅਕਰਤ ਘਣਾਂ ਦੀਆਂ ਝੋਲੀਆਂ ਭਰਦੇ ਪਏ ਨੇ ਪ੍ਰਤੱਖ ਨੂੰ ਕਦੀ ਪ੍ਰਮਾਨ ਦੇਣ ਦੀ ਲੋੜ ਨਹੀਂ ਗੁਰਮਖੋ ਤੁਸੀਂ ਆਪਣੀ ਅੱਖਾਂ ਦੇ ਨਾਲ ਦੇਖਦੇ ਪਏ ਹੋ ਰੈਬੜ ਸਾਰੇ ਚੰਗੇ ਨੇ ਪੈਗੰਬਰ ਸਾਰੇ ਚੰਗੇ ਨੇ ਸਾਧੂ ਸਾਰੇ ਚੰਗੇ ਨੇ ਗੁਰਮਖੋ ਬਾਕੀ ਰੈਬੜ ਬਾਕੀ ਪੈਗੰਬਰ ਗੁਰਮਾਨਾਂ ਦੀਆਂ ਝੋਲੀਆਂ ਭਰਦੇ ਨੇ ਪਰ ਤਨ ਬਾਬਾ ਦੀਪ ਸਿੰਘ ਮਾਣ ਕਰਿਓ ਗੁਰਮਖੋ ਤੁਸੀਂ ਜਿਹਦੇ ਪਿਆਰ ਤੋਂ ਤੁਸੀਂ ਬੈਠੇ ਹੋ ਨਾ ਜਿਸ ਬਾਬੇ ਦੇ ਗੁਣ ਗਾ ਰਹੇ ਹੋ ਉਹ ਧੰਨ ਬਾਬਾ ਦੀਪ ਸਿੰਘ ਜੀ ਗੁਣਵਾਨਾਂ ਦੀਆਂ ਝੋਲੀਆਂ ਵਿੱਚ ਭਰਦੇ ਨੇ ਤੇ ਆਗਣ ਅਰੇ ਦੀਆਂ ਝੋਲੀਆਂ ਵੀ ਭਰੀ ਜਾ ਰਹੀ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਅੱਜ ਬਾਬਾ ਦੀਪ ਸਿੰਘ ਅਕਿਰਤ ਕਣਾਂ ਨੇ ਝੋਲੀਆਂ ਭਰਦੇ ਅਕਿਰਤ ਕਣਾਂ ਦੀਆਂ ਝੋਲੀਆਂ ਧੰਨ ਬਾਬਾ ਦੀਪ ਸਿੰਘ ਤੁਸੀਂ ਅਕਿਰਤ ਕਣਾਂ ਨੂੰ ਵੀ ਪਾਲਦੇ